ਨੰਗਲ ਪੁਲਿਸ ਵੱਲੋਂ ਨਸ਼ਾ ਤਸਕਰਾਂ ਅਤੇ ਹੋਰ ਸਮਾਜ ਵਿਰੋਧੀ ਅਨਸਰਾਂ ਵਿਰੁੱਧ ਚਲਾਈ ਗਈ ਵਿਸ਼ੇਸ਼ ਮੁਹਿੰਮ ਨੂੰ ਵੱਡੀ ਸਫਲਤਾ ਮਿਲੀ, ਜਦੋਂ ਉਨ੍ਹਾਂ ਨੇ ਤਿੰਨ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕਰ ਉਨ੍ਹਾਂ ਕੋਲੋਂ ਇੱਕ ਸੌ ਵੀਹ ਗ੍ਰਾਮ ਨਸ਼ੀਲਾ ਪਦਾਰਥ ਅਤੇ ਇੱਕ ਦੇਸੀ ਰਿਵਾਲਵਰ ਤੇ ਇੱਕ ਜ਼ਿੰਦਾ ਕਾਰਤੂਸ ਬਰਾਮਦ ਕੀਤਾ, ਜਿਸ ਦੀ ਪੁਸ਼ਟੀ ਥਾਣਾ ਮੁਖੀ ਸਿਮਰਨਜੀਤ ਸਿੰਘ ਨੇ ਕੀਤੀ। ਉਨ੍ਹਾਂ ਦੱਸਿਆ ਕਿ ਪੰਜਾਬ ਸਰਕਾਰ ਤੇ ਉੱਚ ਅਧਿਕਾਰੀਆਂ ਦੇ ਦਿਸ਼ਾ ਨਿਰਦੇਸ਼ ਹੇਠ ਨੰਗਲ ਪੁਲਿਸ ਨੇ ਨਯਾ ਨੰਗਲ ਚ ਸੈਕਟਰ ਪੰਜ ਰੋਡ ਤੇ ਨਾਕਾਬੰਦੀ ਕੀਤੀ ਸੀ। ਇਸ ਦੌਰਾਨ ਸ਼ੱਕ ਦੇ ਆਧਾਰ ਤੇ ਇੱਕ ਹੌਂਡਾ ਸਿਟੀ ਕਾਰ ਨੂੰ ਰੋਕਿਆ ਗਿਆ। ਜਦੋਂ ਉਸ ਦੀ ਤਲਾਸ਼ੀ ਲਈ ਗਈ ਤਾਂ ਪੁਲਿਸ ਨੇ ਕਾਰ ਵਿੱਚੋਂ ਇੱਕ ਸੌ ਵੀਹ ਗ੍ਰਾਮ ਹੈਰੋਇਨ, ਇੱਕ ਦੇਸੀ ਰਿਵਾਲਵਰ ਅਤੇ ਇੱਕ ਜ਼ਿੰਦਾ ਕਾਰਤੂਸ ਬਰਾਮਦ ਕੀਤਾ। ਇਸ ਦੇ ਆਧਾਰ ਤੇ ਸੁਮਿਤ ਉਰਫ ਪੰਕਜ ਆਕਾਸ਼, ਪੁੱਤਰ ਜਗਤਾਰ ਸਿੰਘ, ਵਾਸੀ ਇੰਦਰਾ ਨਗਰ ਨੰਗਲ, ਜੋ ਦੋਵੇਂ ਹੀ ਸਕੇ ਭਰਾ ਨੇ, ਨੂੰ ਹਿਰਾਸਤ ਵਿੱਚ ਲੈ ਲਿਆ ਗਿਆ। ਪੂਰੀ ਪੁੱਛਗਿੱਛ ਤੋਂ ਬਾਅਦ ਡੀਐਸ ਡਬਲ ਈ ਬਲਾਕ ਦੇ ਰਹਿਣ ਵਾਲੇ ਰਮੇਸ਼ ਚੰਦ ਦੇ ਪੁੱਤਰ ਕੁਨਾਲ ਨੂੰ ਵੀ ਹਿਰਾਸਤ ਵਿੱਚ ਲੈ ਲਿਆ ਤੇ ਇਹਨਾਂ ਕੋਲੋਂ ਸਖਤੀ ਨਾਲ ਪੁੱਛ ਪੜਤਾਲ ਕੀਤੀ ਜਾ ਰਹੀ ਹੈ। ਵੇਖੋ ਪੂਰੀ ਰਿਪੋਰਟ।
ਉਹ ਡਰਿੰਕ ਡਰਾਈਵ ਦੀ ਮਸ਼ੀਨ ਹੈਗੀ ਤੁਹਾਡੇ ਕੋਲ?
ਅੱਜ ਪ੍ਰੈਸ ਕਾਨਫਰੰਸ ਬੁਲਾਈ ਸੀ, ਮੁੱਦਾ ਕੀ ਹੈ?
ਜੀ, ਅਸੀਂ ਜੀ ਕੱਲ ਮੁਕੱਦਮਾ ਨੰਬਰ ਆਪਣਾ ਛੱਤੀ ਦਰਜ ਰਜਿਸਟਰ ਕੀਤਾ ਜੀ ਐਨਡੀਪੀਐਸ ਐਕਟ ਦੇ ਵਿੱਚ।
ਹੂੰ।
ਉਹਦੇ ਵਿੱਚ ਅਸੀਂ ਤਿੰਨ ਜਿਹੜੇ ਦੋਸ਼ੀ ਆ ਗ੍ਰਿਫਤਾਰ ਕੀਤੇ ਆ, ਜਿਨ੍ਹਾਂ ਪਾਸੋਂ ਇੱਕ ਸੌ ਵੀਹ ਗ੍ਰਾਮ ਹੈਰੋਇਨ, ਇੱਕ ਦੇਸੀ ਪਿਸਟਲ, ਜਿੰਦਾ ਕਾਰਤੂਸ ਤੇ ਇੱਕ ਜਿਹੜੀ ਹੋਂਡਾ ਸਿਟੀ ਗੱਡੀ ਆ ਉਹ ਬਰਾਮਦ ਕੀਤੀ ਗਈ ਆ ਉਹਨਾਂ ਤੋਂ।
ਹੂੰ।
ਤੇ ਉਹਦੇ ਰਿਗਾਰਡਿੰਗ ਅਸੀਂ ਕੱਲ ਮੁਕੱਦਮਾ ਦਰਜ ਰਜਿਸਟਰ ਕੀਤਾ ਸੀ। ਅੱਜ ਦੋਸ਼ੀਆਂ ਨੂੰ ਜਿਹੜਾ ਅਸੀਂ ਪੇਸ਼ ਅਦਾਲਤ ਕਰਾਂਗੇ ਤੇ ਰਿਮਾਂਡ ਹਾਸਲ ਕਰਕੇ ਜਿਹੜੀ ਅ- ਅਗਲੇਰੀ ਤਫਤੀਸ਼ ਆ ਉਹ ਅਮਲ 'ਚ ਲਿਆਵਾਂਗੇ।
ਤੇ ਸਰ, ਇਹ ਕਿੱਥੋਂ ਗ੍ਰਿਫਤਾਰ ਹੋਏ ਆ?
ਜੀ, ਇਹ ਆਪਣਾ ਸਬ ਇੰਸਪੈਕਟਰ ਸਰਤਾਜ ਸਿੰਘ ਵਿਦ ਆਪਣੀ ਪੁਲਿਸ ਪਾਰਟੀ ਦੇ ਇਹਨਾਂ ਨੇ ਸੈਕਟਰ ਪੰਜ ਜਿਹੜੀ ਅ, ਨਿਆ ਨੰਗਲ ਏਰੀਆ ਦੇ ਚੌਂਕੀ ਦੇ ਏਰੀਆ ਵਿੱਚੋਂ ਉੱਥੋਂ ਇਹ ਜਿਹੜੇ ਦੋ ਵਿਅਕਤੀ ਕਾਬੂ ਕੀਤੇ ਆ ਤੇ ਇੱਕ ਵਿਅਕਤੀ ਦੀ ਬਾਅਦ ਚ ਅਰੈਸਟ ਕੀਤੀ ਸੀ ਮੁਕੱਦਮੇ।
ਤੇ ਸਰ, ਇਹ ਨਾਮ ਕੀ ਹੈ ਇਹਨਾਂ ਦੇ, ਕਿੱਥੇ ਕਿੱਥੇ ਰਹਿਣ ਵਾਲੇ ਆ?
ਹਾਂਜੀ, ਅ, ਜਿਹੜੇ ਅ, ਅ, ਇੱਕ ਤਾਂ ਹੈ ਸੁਮਿਤ ਸਨ ਆਫ ਪੰਕਜ, ਦੂਸਰਾ ਆਕਾਸ਼, ਅ, ਸੁਮਿਤ ਉਰਫ ਪੰਕਜ, ਦੂਸਰਾ ਹੈਗਾ ਆਕਾਸ਼, ਇਹ ਦੋਨੋਂ ਭਰਾ ਹੈ ਜੀ, ਸਨ ਆਫ ਜਗਤਾਰ ਸਿੰਘ, ਇੰਦਰਾ ਨਗਰ ਨੰਗਲ ਦੇ ਰਹਿਣ ਵਾਲੇ ਆ ਇਹ।
ਹੂੰ।
ਤੇ ਜਿਹੜਾ ਦੂਸ ਤੀਸਰਾ ਵਿਅਕਤੀ ਗ੍ਰਿਫਤਾਰ ਕੀਤਾ ਉਹ ਕੁਨਾਲ ਅ, ਪੁੱਤਰ ਰਮੇਸ਼ ਚੰਦ, D S double E block Nangal ਦਾ ਰਹਿਣ ਵਾਲਾ ਹੈ।
ਤੇ ਸਰ, ਜਿਹੜਾ ਕਿਨਾ ਕੁਨਾਲ ਹੈ, ਇਹ ਬਾਅਦ ਚ ਫੜਿਆ ਗਿਆ ਜਾਂ?
ਹਾਂਜੀ ਹਾਂਜੀ, ਇਹ ਇਹਦੀ ਇਹਨਾਂ ਦੀ ਪੁੱਛਗਿੱਛ ਦੇ ਆਧਾਰ ਤੇ ਇਹਨਾਂ ਨੂੰ ਅ, ਕੁਨਾਲ ਨੂੰ ਗ੍ਰਿਫਤਾਰ ਕੀਤਾ ਜੀ।
ਤੇ ਸਰ, ਜਿਹੜਾ ਰਿਵਾਲਵਰ ਫੜਿਆ ਗਿਆ, ਇਹ ਲਾਇਸੈਂਸੀ ਹੈ ਜਾਂ ਅਵੈ?
ਨਹੀਂ, ਨਜਾਇਜ਼ ਅਸਲਾ ਜੀ, ਨਜਾਇਜ਼ ਅਸਲਾ।
ਤੇ ਜਿਹੜੀ ਜਿਹੜੀ ਕਾਰ ਹੈ, ਇਹ ਜਾਇਜ਼ ਹੈ ਜਾਂ ਇਹ ਵੀ ਚੋਰੀ ਚੋਰੀ ਦੀ?
ਨਹੀਂ, ਇਹ ਜਿਹੜੇ ਅ, ਦੋਨੋਂ ਦੋਸ਼ੀ ਹੈ, ਦੋਨੋਂ ਭਰਾ ਇਹਨਾਂ ਦੀ ਗੱਡੀ ਹੈ।
ਹੂੰ ਹੂੰ ਹੂੰ।
ਹਾਂਜੀ ਹਾਂਜੀ, ਇਹਨਾਂ ਦੀ ਆਪਣੀ ਗੱਡੀ।
ਤੇ ਸਰ, ਪਹਿਲਾਂ ਵੀ ਇਹ ਐਸੇ ਕੰਮ 'ਚ ਲਿਪਤ ਸੀ ਜਾਂ ਪਹਿਲੀ ਵਾਰ?
ਹਾਂਜੀ, ਪਹਿਲਾਂ ਵੀ ਇਹਨਾਂ ਤੇ ਅ, ਦੋਨੋਂ ਭ- ਅ, ਸੁਮਿਤ ਅਤੇ ਆਕਾਸ਼ ਤੇ ਇੱਕ ਇੱਕ ਲੜਾਈ ਝਗੜੇ ਦਾ ਤੇ ਐਨਡੀਪੀਐਸ ਦਾ ਪਰਚਾ ਦਰਜ ਆ, ਤੇ ਇਸ ਤੋਂ ਇਲਾਵਾ ਕੁਨਾਲ ਤੇ ਵੀ ਇੱਕ ਸਤਾਈ ਐਨਡੀਪੀਐਸ ਦਾ ਪਰਚਾ ਪਹਿਲਾਂ ਦਰਜ।
ਹੂੰ।
ਤੇ ਸਰ, ਹੋਰ ਵੀ ਕਈ ਲੋਕ ਤੁਸੀਂ ਫੜੇ ਆ, ਉਹਦੇ ਬਾਰੇ ਦੇ ਦਿਓ ਜਾਣਕਾਰੀ, ਕਿੰਨੇ ਕੁ ਲੋਕ ਫੜ ਚੁੱਕੇ ਆ?
ਹਾਂਜੀ, ਇਸ ਤੋਂ ਇਲਾਵਾ ਜੀ ਮੈਂ ਦੱਸਣਾ ਚਾਹੁੰਦਾ ਵੀ ਇੱਕ ਜਨਵਰੀ ਤੋਂ ਲੈ ਕੇ ਹੁਣ ਤੱਕ ਜੀ ਸਤਾਰਾਂ ਐਨਡੀਪੀਐਸ ਦੇ ਮੁਕੱਦਮੇ ਅਸੀਂ ਦਰਜ ਰਜਿਸਟਰ ਕੀਤੇ ਆ।
ਹੂੰ
ਇਹਨਾਂ 'ਚ ਚੌਵੀ ਬੰਦੇ ਅਸੀਂ ਗ੍ਰਿਫਤਾਰ ਕੀਤੇ ਆ।
ਹੂੰ
ਇਹਨਾਂ 'ਚੋਂ ਕੁਝ ਵਿਅਕਤੀ ਜਿਹੜੇ ਜਿਨ੍ਹਾਂ ਤੋਂ ਰਿਕਵਰੀ ਹੋਈ ਸੀ ਜਾਂ ਰਿਕਵਰੀ ਦੇ ਪਰਚੇ ਦਰਜ ਆ ਜਿਨ੍ਹਾਂ ਦੇ, ਉਹਨਾਂ ਨੂੰ ਜੇਲ੍ਹ ਭੇਜਿਆ ਗਿਆ ਤੇ ਕੁਝ ਜਿਹੜੇ ਆ ਕੋਰਟ ਤੋਂ ਆਰਡਰ ਲੈ ਕੇ ਅਸੀਂ ਡੀ ਐਡਿਕਸ਼ਨ ਸੈਂਟਰ 'ਚ ਇਲਾਜ ਵਾਸਤੇ ਜਮ੍ਹਾਂ ਕਰਵਾਏ।
ਤੇ ਸਰ, ਕਿਆ ਤੁਸੀਂ ਆਦੇਸ਼ ਦੇਣਾ ਚਾਹੁੰਦੇ ਹੋ ਜਾਂ ਕਿਆ ਚੇਤਾਵਨੀ ਹੈ ਤੁਹਾਡੀ?
ਜੀ, ਮੈਸੇਜ ਇਹੀ ਹੈ ਜੀ ਵੀ ਜਿਹੜੇ ਵੀ ਆਪਣੇ ਪਬਲਿਕ ਨੂੰ ਪਹਿਲਾਂ ਤਾਂ ਇਹ ਮੈਸੇਜ ਆ ਵੀ ਜੇ ਕੋਈ ਸਾਨੂੰ ਜਾਣਕਾਰੀ ਦੇਵੇਗਾ ਕੋਈ ਵੀ ਨਸ਼ਿਆਂ ਦੇ ਖਿਲਾਫ ਜਾਂ ਨਸ਼ਾ ਤਸਕਰਾਂ ਦੇ ਖਿਲਾਫ, ਉਹਦੀ ਜਾਣਕਾਰੀ ਗੁਪਤ ਰੱਖੀ ਜਾਵੇਗੀ। ਹੈਲਪਲਾਈਨ ਨੰਬਰ ਆ ਜਿਹੜਾ, ਉਹ ਸਾਰਿਆਂ ਨੂੰ ਪਤਾ ਜੀ, ਉਹ 'ਤੇ ਜਾਣਕਾਰੀ ਦੇ ਸਕਦੇ ਆ।
ਹੂੰ
ਨੰਬਰ ਦੋ 'ਤੇ ਵੀ ਜੇ ਕੋਈ ਕਿਸੇ ਵਿਅਕਤੀ ਨੂੰ ਇਲਾਜ ਦੀ ਲੋੜ ਆ ਜੀ, ਉਹ ਵੀ ਸਾਨੂੰ ਸਿੱਧਾ ਸੰਪਰਕ ਕਰੇ, ਅਸੀਂ ਇਲਾਜ ਵੀ ਕਰਵਾਵਾਂਗੇ। ਜਿਹਨੂੰ ਓਟ ਸੈਂਟਰ 'ਚ ਦਾਖਲ ਕਰਾਉਣਾ, ਓਟ ਸੈਂਟਰ 'ਚ ਵੀ ਦਾਖਲ ਕਰਵਾਵਾਂਗੇ। ਜਿਹਨੂੰ ਡੀ ਐਡਿਕਸ਼ਨ ਸੈਂਟਰ ਰੋਪੜ ਦੀ ਲੋੜ ਆ, ਅਸੀਂ ਉੱਥੇ ਵੀ ਉਹਨੂੰ ਜਮ੍ਹਾਂ ਕਰਵਾਵਾਂਗੇ।
ਤੇ ਸਰ, ਜਿਹੜੀ ਹੈਰੋਇਨ ਦੀ ਗੱਲ ਇੱਕ ਸੌ ਵੀਹ ਗ੍ਰਾਮ ਕਹਿੰਦੇ ਹੋ ਤੁਸੀਂ, ਇਹ ਪਹਿਲਾਂ ਸਭ ਸਭ ਤੋਂ ਵੱਡੀ ਰਿਕਵਰੀ ਹੈ ਕਿ ਅੱਜ ਤੱਕ ਜਾਂ ਇਸ ਤੋਂ ਪਹਿਲਾਂ ਵੀ ਹੋ ਚੁੱਕੀ?
ਜੀ ਜੀ ਜੀ। ਨਹੀਂ ਨਹੀਂ, ਪਹਿਲਾਂ ਵੀ ਰਿਕਵਰੀਆਂ ਹੋਈਆਂ ਜੀ, ਪਹਿਲਾਂ ਵੀ ਰਿਕਵਰੀਆਂ ਹੋਈਆਂ।
ਹੂੰ
ਚਲੋ ਇਹ ਵੀ ਵਧੀਆ ਰਿਕਵਰੀ ਦੇ ਵਿੱਚ ਆਉਂਦਾ ਜੀ ਤੇ ਇਹ ਮਤਲਬ ਪਹਿਲਾਂ ਵੀ ਰਿਕਵਰੀਆਂ ਹੋਈਆਂ ਇਸ ਦੇ ਖਿਲਾਫ।
ਹੂੰ।